ਲਓ ਜੀ, ਆ ਨਵੀਂ ਤੇ ਵੱਡੀ ਗੱਲ ਆਈ ਹੈ। ਕਮਿਸ਼ਨ ਦੀ ਰਿਪੋਰਟ ਨੇ ਗਿਆਨੀ ਹਰਪ੍ਰੀਤ ਬਾਰੇ ਵੱਡਾ ਖੁਲਾਸਾ ਕਰ ਦਿੱਤਾ ਹੈ ਤੇ ਰੌਲਾ ਵੱਡਾ ਪੈ ਗਿਆ ਹੈ। ਹੁਣ ਅਕਾਲੀ ਦਲ ਤੇ ਸੁਖਬੀਰ ਬਾਦਲ ਸਾਹਿਬ ਇਹਦੇ ਬਾਰੇ ਕੀ ਬੋਲਣਗੇ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ ਕਿ ਕੀ ਜਿਹੜਾ ਪੰਜਾਬ ਦੇ ਮਨੁੱਖੀ ਅਧਿਕਾਰ ਕਮਿਸ਼ਨ ਨੇ ਗਿਆਨੀ ਹਰਪ੍ਰੀਤ ਦੇ ਮਾਮਲੇ ਤੇ ਜਾਂਚ ਪੜਤਾਲ ਕਰਕੇ ਜਿਹੜਾ ਖੁਲਾਸਾ, ਜਿਹੜੀ ਰਿਪੋਰਟ ਦਿੱਤੀ ਹੈ, ਕੀ ਉਹ ਸਹੀ ਹੈ ਜਾਂ ਗਲਤ ਹੈ? ਕਮਿਸ਼ਨ ਨੇ ਜਿਹੜੀ ਪੜਤਾਲ ਕੀਤੀ ਹੈ, ਜਿਹੜੀ ਜਾਂਚ ਕੀਤੀ ਹੈ, ਕਮਿਸ਼ਨ ਨੇ ਉਹੀ ਗੱਲ ਕੱਢ ਕੇ ਬਾਹਰ ਲੈ ਆਂਦੀ ਜੋ ਵੱਡੀ ਗਿਣਤੀ ਲੋਕ ਤੇ ਸਿੱਖ ਸੰਗਤ ਤੇ ਤੁਸੀਂ ਸਾਰੇ ਪਹਿਲਾਂ ਹੀ ਕਹਿ ਰਹੇ ਸੀ। ਕਮਿਸ਼ਨ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਦੇ ਉੱਪਰ ਜਿਹੜੇ ਕਿਰਦਾਰ ਕੁਸ਼ੀ ਦੇ ਦੋਸ਼ ਲਾਏ ਗਏ, ਜਿਹੜੇ ਉਹਦੇ ਉੱਪਰ ਉਹਦੀ ਸਾਲੀ ਦੇ ਨਾਲ ਸਬੰਧ ਬਣਾਉਣ ਦੇ ਦੋਸ਼ ਲਾਏ ਗਏ, ਉਹ ਜਾਣ ਬੁੱਝ ਕੇ ਸਾਰਾ ਕੁਝ ਘੜਿਆ ਗਿਆ, ਬਣਾਇਆ ਗਿਆ। ਤੇ ਕਿਉਂ ਬਣਾਇਆ ਗਿਆ? ਕਮਿਸ਼ਨ ਨੇ ਆਪਣੀ ਜਾਂਚ ਦੇ ਵਿੱਚ ਕਿਹਾ ਹੈ ਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੁਆਰਾ ਅਕਾਲੀ ਦਲ ਤੇ ਸੁਖਬੀਰ ਬਾਦਲ ਹੋਰਾਂ ਨੂੰ ਜਿਹੜੀ ਸਜ਼ਾ ਲਾਉਣ 'ਚ ਵੱਡਾ ਰੋਲ ਨਿਭਾਇਆ ਗਿਆ, ਤਾਂ ਉਸ ਤੋਂ ਬਾਅਦ ਫਿਰ ਗਿਆਨੀ ਹਰਪ੍ਰੀਤ ਦੇ ਖਿਲਾਫ ਇਹ ਸਾਰੀ ਸਾਜ਼ਿਸ਼ ਘੜੀ ਗਈ ਕਿ ਇਹਨੂੰ ਹੁਣ ਕਿਰਦਾਰ ਕੁਸ਼ੀ ਕੀਤੀ ਜਾਵੇ। ਕਮਿਸ਼ਨ ਨੇ ਕਿਹਾ, ਉਹਨੇ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਕਿਹਾ ਕਿ ਤੁਸੀਂ ਇਹਦੀ ਦੁਬਾਰਾ ਜਾਂਚ ਕਰਾਓ ਔਰ ਕਿਸੇ ਜੱਜ ਤੋਂ ਕਰਾਓ ਔਰ ਇਹਦਾ ਪੂਰਾ ਦੁੱਧ ਦਾ ਦੁੱਧ ਤੇ ਪਾਣੀ ਦੇ ਪਾਣੀ ਦਾ ਨਿਤਾਰਾ ਕਰਕੇ ਲੋਕਾਂ ਸਾਹਮਣੇ ਰੱਖੋ। ਕਮਿਸ਼ਨ ਨੇ ਕਿਹਾ ਕਿ ਸਾਡੀ ਜਾਂਚ ਦੇ ਵਿੱਚ ਆਇਆ ਕਿ ਗਿਆਨੀ ਹਰਪ੍ਰੀਤ ਦੇ ਉੱਪਰ ਜਿਹੜੇ ਦੋਸ਼ ਲਵਾਏ ਗਏ ਸੀਗੇ, ਜਿਹੜੇ ਉਹਨਾਂ ਦੇ ਇੱਕ ਸਾਬਕਾ ਸਾਂਢੂ ਤੋਂ ਲਵਾਏ ਗਏ ਸੀ, ਕਮਿਸ਼ਨ ਦੀ ਰਿਪੋਰਟ ਦੇ ਵਿੱਚ ਕਮਿਸ਼ਨ ਦੇ ਜਾਂਚਕਰਤਾ ਸਰਬਜੀਤ ਸਿੰਘ ਵਿਰਕ ਕਹਿੰਦੇ ਨੇ, ਉਹ ਜਿਹੜਾ ਦੋਸ਼ ਲਾਉਣ ਵਾਲਾ ਵਿਅਕਤੀ ਹੈ, ਉਹਨੂੰ ਜਾਣ ਬੁੱਝ ਕੇ ਭੜਕਾਇਆ ਗਿਆ, ਉਕਸਾਇਆ ਗਿਆ। ਕਮਿਸ਼ਨ ਕਹਿੰਦਾ ਹੈ ਕਿ ਜਿਹੜੇ ਦੋਸ਼ ਲਾਏ ਗਏ, ਉਹ ਮਾਮਲਾ 2007 ਦਾ ਹੈ ਤੇ ਗਿਆਨੀ ਹਰਪ੍ਰੀਤ ਹੋਰਾਂ ਦੀ ਸਾਲੀ ਦਾ ਉਸ ਵਿਅਕਤੀ ਦੇ ਨਾਲ 2016 ਦੇ ਵਿੱਚ ਤਲਾਕ ਹੋ ਚੁੱਕਾ ਹੈ ਤੇ ਉਹ ਬੰਦਾ 2024 ਦੇ ਵਿੱਚ ਆ ਕੇ ਤੇ ਗਿਆਨੀ ਹਰਪ੍ਰੀਤ ਦੇ ਉੱਪਰ ਦੋਸ਼ ਲਾ ਰਿਹਾ ਹੈ, ਜਿਹੜਾ ਕਿ ਬਿਲਕੁਲ ਝੂਠਾ ਤੇ ਮਨਘੜਤ ਬਿਰਤਾਂਤ ਸਿਰਜਿਆ ਗਿਆ। ਕਮਿਸ਼ਨ ਨੇ ਆਪਣੀ ਜਾਂਚ ਦੇ ਵਿੱਚ ਕਿਹਾ ਹੈ ਕਿ ਦੇਖੋ, ਜਦੋਂ 2007 ਦੇ ਵਿੱਚ ਉਸ ਵਿਅਕਤੀ ਦੇ ਨਾਲ ਗਿਆਨੀ ਹਰਪ੍ਰੀਤ ਦੀ ਸਾਲੀ ਦੀ ਮੈਰਿਜ ਕੀਤੀ ਗਈ, ਤਾਂ ਕਮਿਸ਼ਨ ਦੇ ਜਾਂਚਕਰਤਾ ਸਰਬਜੀਤ ਸਿੰਘ ਵਿਰਕ ਨੇ ਦੱਸਿਆ ਕਿ ਉਹਦੀ ਮਾਂ ਨੇ ਉਹਨੂੰ ਬੇਦਖਲ ਕਰ ਦਿੱਤਾ ਸੀ ਬਾਅਦ ਚ। ਔਰ ਉਹ ਵਿਅਕਤੀ ਜਦੋਂ ਥਾਣਿਆਂ ਦੇ ਵਿੱਚ ਉਹਦਾ ਕੇਸ ਉਹਦੀ ਘਰਵਾਲੀ ਨਾਲ ਚੱਲਿਆ, ਤਾਂ ਕਿਤੇ ਵੀ, ਕਿਸੇ ਵੀ ਥਾਣੇ, ਕਿਸੇ ਵੀ ਅਦਾਲਤ ਦੀ ਸ਼ਿਕਾਇਤ ਦੇ ਵਿੱਚ ਗਿਆਨੀ ਹਰਪ੍ਰੀਤ ਬਾਰੇ ਕੋਈ ਸ਼ਿਕਾਇਤ ਜਾਂ ਕੋਈ ਗੱਲ ਨਹੀਂ ਲਿਖੀ ਗਈ ਸੀ।
ਔਰ ਨਾ ਹੀ ਗਿਆਨੀ ਹਰਪ੍ਰੀਤ ਦੇ ਉੱਪਰ ਉਸ ਵਿਅਕਤੀ ਨੇ ਪਹਿਲਾਂ ਕਦੇ ਕੋਈ ਦੋਸ਼ ਲਾਇਆ ਸੀ। ਕਮਿਸ਼ਨ ਕਹਿੰਦਾ ਹੈ ਕਿ ਹੁਣ ਜਦੋਂ 2024 ਦੇ ਵਿੱਚ ਅਕਾਲੀ ਦਲ ਤੇ ਸੁਖਬੀਰ ਬਾਦਲ ਨੂੰ ਕਈ ਸਾਰੀਆਂ ਸਜ਼ਾਵਾਂ ਅਕਾਲ ਤਖਤ ਸਾਹਿਬ ਤੋਂ ਦਿੱਤੀਆਂ ਗਈਆਂ, ਤਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਪਰ ਇਹ ਸਭ ਕੁਝ ਘੜਿਆ ਤੇ ਬਣਾਇਆ ਗਿਆ। ਕਮਿਸ਼ਨ ਕਹਿੰਦਾ ਹੈ ਕਿ ਦੇਖੋ, ਜਿਹੜੀ ਕਮੇਟੀ ਬਣਾਈ ਗਈ ਗਿਆਨੀ ਹਰਪ੍ਰੀਤ ਹੋਰਾਂ ਦੀ ਜਾਂਚ ਕਰਨ ਦੇ ਲਈ, ਸ਼੍ਰੋਮਣੀ ਕਮੇਟੀ ਨੇ ਜਿਹੜੀ ਅੰਤਰਮ ਕਮੇਟੀ ਬਣਾਈ ਹੈ, ਕਮਿਸ਼ਨ ਦੇ ਜਿਹੜੇ ਜਾਂਚਕਰਤਾ ਸਰਬਜੀਤ ਸਿੰਘ ਵਿਰਕ ਨੇ, ਉਹ ਕਹਿੰਦੇ ਨੇ ਕਿ ਤੁਸੀਂ ਹੈਰਾਨੀ ਵੇਖੋ ਬਈ ਜਿਹੜੇ ਰਘੁਜੀਤ ਸਿੰਘ ਵਿਰਕ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਦੋ ਵਾਰ ਅਕਾਲ ਤਖਤ ਸਾਹਿਬ ਤੋਂ ਸਜ਼ਾ ਦਿੱਤੀ ਹੋਈ ਹੈ, ਉਸੇ ਹੀ ਰਘੁਜੀਤ ਸਿੰਘ ਵਿਰਕ ਨੂੰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਾਂਚ ਪੜਤਾਲ ਕਰਨ ਲਈ ਲਾਇਆ ਗਿਆ। ਤੇ ਕਮਿਸ਼ਨ ਦਾ ਸਰਬਜੀਤ ਸਿੰਘ ਕਹਿੰਦਾ ਹੈ ਕਿ ਜਿਹੜੇ ਵਿਅਕਤੀ ਨੂੰ ਪਹਿਲਾਂ, ਜਿਹੜੇ ਵਿਅਕਤੀ ਨੇ ਦੋਸ਼ੀ ਠਹਿਰਾਇਆ ਹੋਵੇ ਦੋ ਵਾਰ, ਉਹ ਫਿਰ ਨਿਰਪੱਖ ਜਾਂਚ ਕਿਵੇਂ ਕਰ ਸਕਦਾ ਸੀ? ਔਰ ਉਹਨੂੰ ਨੈਤਿਕ ਤੌਰ ਤੇ ਜਾਂਚ ਕਰਨ ਦਾ ਅਧਿਕਾਰ ਕੀ ਸੀ, ਜਿਹਨੂੰ ਪਹਿਲਾਂ ਅਕਾਲ ਤਖਤ ਸਾਹਿਬ ਨੇ ਦੋਸ਼ੀ ਠਹਿਰਾਇਆ ਹੋਇਆ? ਕਿਤੇ ਇਹ ਰਘੁਜੀਤ ਸਿੰਘ ਵਿਰਕ ਤੋਂ ਜਾਂਚ ਕਰਵਾ ਕੇ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਦੋਸ਼ੀ ਬਣਾ ਕੇ ਬਦਲਾ ਤਾਂ ਨਹੀਂ ਦਵਾਇਆ ਜਾ ਰਿਹਾ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਬਦਲਾ ਲੈ ਸਕੇ? ਕਮਿਸ਼ਨ ਨੇ ਕਿਹਾ ਕਿ ਇਹ ਸਭ ਕੁਝ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ, ਸਾਰੇ ਝੂਠੇ ਦੋਸ਼ ਲਵਾਏ ਗਏ। ਔਰ ਇੱਥੋਂ ਤੱਕ ਕਮਿਸ਼ਨ ਨੇ ਕਿਹਾ ਕਿ ਜਿਹੜਾ ਰਿਕਾਰਡ, ਕਮਿਸ਼ਨ ਕਹਿੰਦਾ ਕਿ ਇੱਕ ਮਹੀਨਾ ਅਸੀਂ ਜਾਂਚ ਕਰਨ ਦੇ ਉੱਪਰ ਲਾਇਆ ਔਰ ਜਦੋਂ ਅਸੀਂ ਸ਼੍ਰੋਮਣੀ ਕਮੇਟੀ ਤੋਂ ਕਈ ਤਰ੍ਹਾਂ ਦੇ ਰਿਕਾਰਡ ਮੰਗੇ ਤਾਂ ਰਿਕਾਰਡ ਖੁਰਦ-ਬੁਰਦ ਪਾਏ ਗਏ। ਕਮਿਸ਼ਨ ਦੇ ਜਾਂਚਕਰਤਾ ਸਰਬਜੀਤ ਸਿੰਘ ਕਹਿੰਦੇ ਨੇ ਕਿ ਫਾਈਲਾਂ ਗੁੰਮ ਕਰ ਦਿੱਤੀਆਂ ਗਈਆਂ, ਸ਼੍ਰੋਮਣੀ ਕਮੇਟੀ ਨੇ ਉਹ ਸਾਨੂੰ ਫਾਈਲਾਂ ਹੀ ਨਹੀਂ ਦਿੱਤੀਆਂ ਜਿਹੜੀਆਂ ਅਸੀਂ ਮੰਗ ਰਹੇ ਸੀ। ਤੇ ਜਾਂਚਕਰਤਾ ਸਰਬਜੀਤ ਸਿੰਘ ਕਹਿੰਦਾ ਹੈ ਕਿ ਅਦਾਲਤ ਦੇ ਕੇਸਾਂ ਦੇ ਹਵਾਲਿਆਂ ਨੂੰ ਤੇ ਅਦਾਲਤ ਦੀਆਂ ਕਾਰਵਾਈਆਂ ਨੂੰ ਪਾਸੇ ਰੱਖ ਕੇ ਸ਼੍ਰੋਮਣੀ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਇਸ ਮਾਮਲੇ 'ਚ ਦੋਸ਼ੀ ਬਣਾ ਦਿੱਤਾ, ਦੋਸ਼ੀ ਠਹਿਰਾ ਦਿੱਤਾ, ਜਿਹੜਾ ਕਿ ਬਿਲਕੁਲ ਗਲਤ ਹੈ। ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਉਹਦੀ ਸਾਲੀ ਨਾਲ ਸੰਬੰਧਾਂ ਦੇ ਇਸ ਤਰ੍ਹਾਂ ਦੋਸ਼ ਲਾਉਣੇ, ਜਿੱਥੇ ਇੱਕ ਔਰਤ ਦੀ ਤੋਹੀਨ ਹੈ, ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿ ਚੁੱਕੇ ਗਿਆਨੀ ਹਰਪ੍ਰੀਤ ਤੇ ਅਕਾਲ ਤਖਤ ਦੀ ਮਰਿਆਦਾ ਨੂੰ ਵੀ ਥੱਲੇ ਡੇਗਣ ਵਾਲੀ ਗੱਲ ਸੀ। ਕਮਿਸ਼ਨ ਨੇ ਕਿਹਾ ਕਿ ਇਹ ਸਭ ਕੁਝ ਅਕਾਲੀ ਦਲ ਨੇ ਕਰਵਾਇਆ ਤੇ ਸ਼੍ਰੋਮਣੀ ਕਮੇਟੀ ਨੇ ਕੀਤਾ। ਕਮਿਸ਼ਨ ਨੇ ਕਿਹਾ ਕਿ ਹੁਣ ਵੇਖਣਾ ਇਹ ਹੈ ਵੀ ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਿਹਾ ਵੀ ਇਹਦੀ ਦੁਬਾਰਾ ਜਾਂਚ ਕਰਾਈ ਜਾਵੇ।
ਤੇ ਕਿਸੇ ਨਿਰਪੱਖ ਜੱਜ ਤੋਂ ਕਰਾਈ ਜਾਵੇ। ਤਾਂ ਕੀ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਦੁਬਾਰਾ ਹਰਜਿੰਦਰ ਸਿੰਘ ਧਾਮੀ ਬਣੇ ਨੇ, ਕੀ ਉਹ ਇੰਜ ਕਰਨਗੇ? ਕਿਉਂਕਿ ਹਰਜਿੰਦਰ ਸਿੰਘ ਧਾਮੀ ਨੇ ਪਿਛਲੇ ਦਿਨੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ, ਫਿਰ ਉਹਨੂੰ ਮਨਾ ਮਨੂ ਕੇ ਦੁਬਾਰਾ ਲਾਇਆ ਗਿਆ। ਸੁਖਬੀਰ ਬਾਦਲ ਖੁਦ ਉਹਨੂੰ ਘਰੇ ਮਨਾਉਣ ਗਏ ਸੀ। ਉਹ ਰੁੱਸੇ ਕਿਉਂ ਸੀ, ਇਹ ਅਜੇ ਤੱਕ ਭੇਦ ਬਣਿਆ ਹੋਇਆ। ਰੁੱਸੇ ਤਾਂ ਕਿਸੇ ਵੱਡੀ ਗੱਲ ਤੋਂ ਹੀ ਹੋਣਗੇ। ਜਿੱਦਣ ਉਹਨਾਂ ਨੇ ਪਟਾਕਾ ਪਾਇਆ ਵੀ ਮੈਂ ਪ੍ਰਧਾਨਗੀ ਛੱਡੀ ਕਿਉਂ ਤੇ ਮੈਂ ਰੁੱਸਿਆ ਕਿਉਂ, ਉਦਣ ਲੋਕਾਂ ਨੂੰ ਬਹੁਤ ਕੁਝ ਹੋਰ ਪਤਾ ਲੱਗ ਸਕਦਾ ਹੈ। ਜਿਵੇਂ ਜਦੋਂ ਅਕਾਲੀ ਦਲ ਇਕੱਠਾ ਸੀ, ਅਕਾਲੀ ਦਲ ਦੀ ਸਰਕਾਰ ਰਹੀ, ਲੀਡਰ ਇਕੱਠੇ ਸੀ, ਕਿਉਂਕਿ ਰਲ ਮਿਲ ਕੇ ਸਾਰਾ ਕੁਝ ਕਰਨਾ ਸੀ। ਫਿਰ ਸਰਕਾਰ ਟੁੱਟੀ ਅਕਾਲੀ ਦਲ ਦੀ, ਬੇੜੀ ਜਿਵੇਂ ਜਿਵੇਂ ਥੱਲੇ ਨੂੰ ਗਈ ਤਾਂ ਕੁਝ ਬੰਦੇ ਜਿਹੜੇ ਅਕਾਲੀ ਦਲ ਤੋਂ ਬਾਗੀ ਹੋ ਕੇ ਟੁੱਟੇ, ਫਿਰ ਉਹਨਾਂ ਨੇ ਰੌਲਾ ਪਾਇਆ ਵੀ ਸੁਖਬੀਰ ਬਾਦਲ ਹੋਰਾਂ ਨੇ ਆ ਆ ਆ ਆ ਗਲਤੀਆਂ ਕੀਤੀਆਂ ਨੇ। ਉਹਨਾਂ ਨੇ ਸ਼ਿਕਾਇਤ ਅਕਾਲ ਤਖਤ ਸਾਹਿਬ ਨੂੰ ਭੇਜੀ ਵੀ ਇਹਨਾਂ ਨੇ ਕੋਟਕਪੂਰੇ ਗੋਲੀਕਾਂਡ ਦੇ ਵਿੱਚ ਐਂ ਕੀਤਾ, ਇਹਨਾਂ ਨੇ ਸਰਸਾ ਡੇਰਾ ਦੇ ਮੁਖੀ ਨੂੰ ਮਾਫੀ ਦਿਵਾਉਣ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਪ੍ਰੈਸ਼ਰ ਐਦਾਂ ਪਾਇਆ, ਇਹਨਾਂ ਨੇ ਜਿਹੜੇ ਉਹ ਸਾਰੇ ਕੁਝ ਨੂੰ ਲੁਕਾਉਣ ਦੇ ਲਈ ਗੁਰੂ ਕੀ ਗੋਲਕ ਤੋਂ ਲੱਖਾਂ ਕਰੋੜਾਂ ਦੇ ਇਸ਼ਤਿਹਾਰ ਜਿਹੜੇ ਛਪਵਾਏ ਅਖਬਾਰਾਂ 'ਚ, ਉਹ ਐਦਾਂ ਛਪਾਏ, ਔਰ ਸਾਰੀਆਂ ਤਮਾਮ ਜਿਹੜੀਆਂ ਸ਼ਿਕਾਇਤਾਂ ਨੇ ਉਹ ਬਾਗੀਆਂ ਨੇ ਕੀਤੀਆਂ। ਜੇ ਬਾਗੀ ਨਾ ਹੁੰਦੇ ਤਾਂ ਸ਼ਾਇਦ ਇਹ ਸਾਰਾ ਕੁਝ ਟਕਿਆ ਰਹਿਣਾ ਸੀ। ਇਸੇ ਤਰ੍ਹਾਂ ਜਿਸ ਦਿਨ ਹਰਜਿੰਦਰ ਸਿੰਘ ਧਾਮੀ ਬਾਗੀ ਹੋ ਗਏ ਨਾ, ਉਸ ਦਿਨ ਵੀ ਬਹੁਤ ਲੋਕਾਂ ਨੂੰ ਅਜੇ ਬਹੁਤ ਕੁਝ ਪਤਾ ਲੱਗਣਾ। ਹੁਣ ਸਵਾਲ ਇਹ ਹੈ ਕਿ ਅਜੇ ਵੀ ਅਕਾਲੀ ਦਲ ਦੇ ਬਚੇ ਹੋਏ ਆਗੂ ਤੇ ਸੁਖਬੀਰ ਸਿੰਘ ਬਾਦਲ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਬਾਜ਼ ਕਿਉਂ ਨਹੀਂ ਆ ਰਹੇ? ਹੁਣ ਰਾਤ ਜਦੋਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚੋਂ ਜ਼ਮਾਨਤ ਤੇ ਰਿਹਾ ਕੀਤਾ ਗਿਆ, ਤਾਂ ਉਸ ਤੋਂ ਬਾਅਦ ਨਰਾਇਣ ਸਿੰਘ ਚੌੜਾ ਨੇ ਜੇਲ੍ਹ ਚੋਂ ਬਾਹਰ ਆਉਂਦਿਆਂ ਹੀ ਵੱਡੀ ਗੱਲ ਬੋਲੀ ਹੈ। ਉਹਨੇ ਕਿਹਾ, ਉਹ ਕਹਿੰਦਾ ਵੀ ਦੇਖੋ, ਮੈਂ ਜੋ ਕੀਤਾ ਸੀ ਮੈਨੂੰ ਉਹ ਤੇ ਕੋਈ ਅਫਸੋਸ ਨਹੀਂਗਾ। ਉਹ ਕਹਿੰਦਾ ਕਿ ਸੁਖਬੀਰ ਬਾਦਲ ਹੋਰਾਂ ਨੂੰ ਪਹਿਲਾਂ ਤਾਂ ਸਜ਼ਾ ਚੱਜ ਨਾਲ ਦਿੱਤੀ ਨਹੀਂ ਗਈ, ਜਿੰਨੀ ਦਿੱਤੀ ਗਈ ਉਹ ਕਹਿੰਦਾ ਇਹਨਾਂ ਨੇ ਚੱਜ ਨਾਲ ਭੁਗਤੀ ਨਹੀਂ। ਤੇ ਨਰਾਇਣ ਸਿੰਘ ਚੌੜਾ ਕਹਿੰਦਾ ਕਿ ਉਸ ਤੋਂ ਬਾਅਦ ਫਿਰ ਮੁੱਕਰ ਵੀ ਗਏ ਵੀ ਜੋ ਅਸੀਂ ਅਕਾਲ ਤਖਤ ਦੇ ਸਾਹਮਣੇ ਮੰਨਿਆ ਉਹ ਅਸੀਂ ਐਵੇਂ ਮੰਨ ਲਿਆ, ਉਹ ਹੈ ਨਹੀਂ। ਹੁਣ ਤੁਸੀਂ ਦੱਸੋ, ਜੋ ਨਰਾਇਣ ਸਿੰਘ ਚੌੜਾ ਕਹਿ ਰਿਹਾ ਉਹਦੇ ਉੱਪਰ ਕੀ ਕਿਹਾ ਜਾਵੇ? ਨਰਾਇਣ ਸਿੰਘ ਚੌੜਾ ਦੀ ਜਦ ਜ਼ਮਾਨਤ ਹੋਈ ਹੈ ਤਾਂ ਅਕਾਲੀ ਦਲ ਨੇ ਉਹਦੇ ਉੱਪਰ ਤੰਜ ਕੱਸਿਆ ਪ੍ਰੈਸ ਕਾਨਫਰੰਸ ਕਰਕੇ। ਅਕਾਲੀ ਦਲ ਦੇ ਆਗੂ ਨੇ ਪਰਮਬੰਸ ਸਿੰਘ ਬੰਟੀ ਰੋਮਾਣਾ, ਫਰੀਦਕੋਟ ਦੇ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਵੀ ਦੇਖੋ, ਜਿਹੜੀ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਹੋਈ ਹੈ, ਇਹ ਆਪਣੇ ਆਪ ਨਹੀਂ ਹੋਈ।
ਇਹ ਸਰਕਾਰ ਨੇ ਹੀ ਕਰਵਾਈ ਹੈ। ਕਿਵੇਂ? ਉਹ ਕਹਿੰਦੇ ਜਾਣ ਬੁੱਝ ਕੇ ਪੁਲਿਸ ਨੇ ਚਾਰਜ ਸ਼ੀਟ ਕਮਜ਼ੋਰ ਬਣਾਈ ਹੈ, ਜਾਂਚ ਪੜਤਾਲ ਕਮਜ਼ੋਰ ਕੀਤੀ ਹੈ ਤੇ ਅਦਾਲਤ ਦੇ ਵਿੱਚ ਕਮਜ਼ੋਰ ਕੇਸ ਪੇਸ਼ ਕੀਤਾ ਹੈ, ਜਿਹਦੇ ਕਰਕੇ ਅਦਾਲਤ ਨੇ ਜ਼ਮਾਨਤ ਦੇ ਦਿੱਤੀ ਹੈ। ਇਹ ਗੱਲ ਅਕਾਲੀ ਦਲ ਦੇ ਆਗੂ ਨੇ ਆਖੀ। ਤੇ ਜਦੋਂ ਕੱਲ ਨਰੈਣ ਸਿੰਘ ਚੌੜਾ ਜਦੋਂ ਜੇਲ੍ਹੋਂ ਬਾਹਰ ਆਇਆ, ਉਹਨੂੰ ਜਦੋਂ ਪੁੱਛਿਆ ਗਿਆ ਵੀ ਅਕਾਲੀ ਦਲ ਦੇ ਆਗੂ ਐਂ ਕਹਿੰਦੇ ਨੇ ਬੰਟੀ ਰੋਮਾਣਾ, ਉਹ ਕਹਿੰਦਾ ਮੈਂ ਤਾਂ ਜਾਣਦਾ ਹੀ ਨਹੀਂ ਇਹ ਬੰਟੀ ਰੋਮਾਣਾ ਕੌਣ ਹੈ। ਫਿਰ ਨਰੈਣ ਸਿੰਘ ਚੌੜਾ ਦੇ ਨਾਲ ਜਿਹੜੇ ਇੱਕ ਖੜੇ ਸੀ ਵਿਅਕਤੀ, ਉਹਨਾਂ ਨੇ ਬੜੇ ਤਿੱਖੇ ਸ਼ਬਦ ਬੋਲੇ। ਉਹ ਕਹਿੰਦੇ ਪਤਾ ਨਹੀਂ ਕਿਹੜਾ ਕੁੱਤਾ ਬਿੱਲਾ ਕੀ ਬੋਲੀ ਜਾਂਦਾ, ਬਥੇਰੇ ਇੱਥੇ ਕੁੱਤੇ ਬਿੱਲੇ ਬੋਲਣਗੇ, ਅਸੀਂ ਹਰ ਇੱਕ ਕੁੱਤੇ ਬਿੱਲੇ ਦੀ ਗੱਲ ਦਾ ਜਵਾਬ ਨਹੀਂ ਦੇਣਾ। ਇਹ ਵੱਡੀ ਗੱਲ ਉਹਨਾਂ ਨੇ ਉੱਥੇ ਬੋਲੀ, ਪ੍ਰੈਸ ਦੇ ਸਾਹਮਣੇ ਬੋਲੀ ਹੈ, ਮੀਡੀਆ ਦੇ ਕੈਮਰੇ ਤੇ ਰਿਕਾਰਡ ਹੋਈ। ਔਰ ਉਸ ਤੋਂ ਬਾਅਦ ਅੱਜ ਜਿਹੜੀ ਇਹ ਗੱਲ ਆਈ ਹੈ ਕਿ ਮਨੁੱਖੀ ਅਧਿਕਾਰ ਕਮਿਸ਼ਨ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਮਾਮਲੇ ਤੇ ਜਾਂਚ ਪੜਤਾਲ ਕੀਤੀ ਹੈ ਤੇ ਫਿਰ ਇਹ ਕੱਢ ਕੇ ਸੱਚ ਲਿਆਂਦਾ ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਜੋ ਵੀ ਕੀਤਾ ਗਿਆ ਉਹ ਇੱਕ ਸਾਜ਼ਿਸ਼ ਸੀ, ਇੱਕ ਗਿਣੇ ਮਿਥੇ ਤਰੀਕੇ ਨਾਲ ਕੀਤੀ ਗਈ ਸਾਜ਼ਿਸ਼ ਸੀ। ਹੁਣ ਇਹ ਸਭ ਕੁਝ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਬਾਅਦ ਜਿਹੜਾ ਗਿਆਨੀ ਰਘਬੀਰ ਸਿੰਘ ਜੀ ਨਾਲ ਹੋਇਆ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਉਸ ਤੋਂ ਵੀ ਵੱਧ ਸਵਾਲ ਖੜੇ ਕਰਦੇ। ਉਹਨਾਂ ਦੇ ਉੱਪਰ ਤਾਂ ਇਦਾਂ ਦਾ ਦੋਸ਼ ਕੋਈ ਨਹੀਂ ਲਾਇਆ ਗਿਆ। ਉਹਨਾਂ ਦੇ ਉੱਪਰ ਦੋਸ਼ ਇਹ ਲਾਇਆ ਗਿਆ ਕਿ ਇਹ ਕੌਮ ਦੀ ਅਗਵਾਈ ਕਰਨ ਦੇ ਕਾਬਲ ਨਹੀਂ ਗੇ, ਇਹ ਠੀਕ ਅਗਵਾਈ ਨਹੀਂ ਕਰ ਪਾ ਰਹੇ, ਇਹ ਕੌਮ ਨੂੰ ਇਕੱਠਾ ਨਹੀਂ ਰੱਖ ਪਾ ਰਹੇ, ਤਾਂ ਕਰਕੇ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਇਹਨਾਂ ਨੂੰ ਬਦਲ ਦਿੰਨੇ ਹਾਂ। ਹੁਣ ਇਹ ਗੱਲ ਪੂਰੇ ਸਿੱਖ ਜਗਤ 'ਚ ਕਿਸੇ ਨੂੰ ਵੀ ਹਜਮ ਨਹੀਂ ਹੋਈ। ਜੇਕਰ ਗਿਆਨੀ ਰਘਬੀਰ ਸਿੰਘ ਠੀਕ ਅਗਵਾਈ ਨਹੀਂ ਦੇ ਪਾ ਰਹੇ ਸੀ ਤਾਂ ਫਿਰ ਉਹਨਾਂ ਨੂੰ ਇੰਨੇ ਟਾਈਮ ਤੋਂ ਲਾਇਆ ਕਿਉਂ ਹੋਇਆ ਸੀ? ਅੱਛਾ, ਜੇ ਗਿਆਨੀ ਰਘਬੀਰ ਸਿੰਘ ਸੁਖਬੀਰ ਬਾਦਲ ਸਮੇਤ ਅਕਾਲੀ ਆਗੂਆਂ ਦਾ ਐਡਾ ਭਾਂਡਾ ਨਾ ਫੋੜਦੇ ਔਰ ਐਦਾਂ ਸਜ਼ਾ ਨਾ ਲਾਉਂਦੇ, ਐਦਾਂ ਤਨਖਾਹ ਨਾ ਲਾਉਂਦੇ, ਤਾਂ ਫਿਰ ਉਹਨਾਂ ਨੂੰ ਹਟਾਇਆ ਜਾਂਦਾ? ਫਿਰ ਉਹਨਾਂ ਤੇ ਯੋਗ ਨਾ ਹੋਣ ਦਾ ਦੋਸ਼ ਲਾਇਆ ਜਾਂਦਾ? ਨਹੀਂ ਸੀ ਲਾਇਆ ਜਾਣਾ। ਲਾਇਆ ਕਿਉਂ ਗਿਆ? ਇਸੇ ਕਰਕੇ ਕਿਉਂਕਿ ਉਹਨਾਂ ਨੇ ਸਖਤ ਸਟੈਂਡ ਲਿਆ ਉਹਨਾਂ ਚੀਜ਼ਾਂ ਤੇ ਜਿਹੜੀਆਂ ਉਹਨਾਂ ਦੇ ਸਾਹਮਣੇ ਆਈਆਂ। ਉਹਨਾਂ ਨੇ ਗਲਤੀ, ਸੁਖਬੀਰ ਬਾਦਲ ਹੋਰਾਂ ਨੂੰ ਤਾਂ ਉਮੀਦ ਹੀ ਨਹੀਂ ਸੀ ਕਿ ਐਦਾਂ ਵੀ ਹੋ ਸਕਦਾ ਹੈ। ਤੇ ਪਹਿਲਾਂ ਵਿਰਸਾ ਸਿੰਘ ਵਲਟੋਹਾ ਤੇ ਵੀ ਇਹੋ ਦੋਸ਼ ਲੱਗਾ ਨਾ ਵੀ ਉਹ ਜਥੇਦਾਰ ਸਾਹਿਬਾਨਾਂ ਕੋਲ ਜਾ ਕੇ ਤੇ ਕਹਿ ਰਿਹਾ ਸੀ ਵੀ ਦੇਖੋ, ਜੇ ਸੁਖਬੀਰ ਹੋਰਾਂ ਤੇ ਕੋਈ ਵੱਡਾ ਫੈਸਲਾ ਲਿਆ ਜਾਂ ਕੋਈ ਇਸ ਤਰ੍ਹਾਂ ਦਾ ਦੋਸ਼ ਲਾਇਆ ਤੇ ਮੈਂ ਖੰਡਾ ਖੜਕਾਵਾਂਗਾ। ਮਤਲਬ ਜਥੇਦਾਰ ਸਾਹਿਬਾਨਾਂ ਨੇ ਕਿਹਾ ਸੀ ਕਿ ਸਾਨੂੰ ਸਿੱਧੀ ਧਮਕੀ ਦੇਣ ਆਇਆ ਹੈ ਬੰਦਾ, ਥ੍ਰੈਟ ਕਰ ਰਿਹਾ, ਧਮਕਾ ਰਿਹਾ।
ਤਾਂ ਫਿਰ ਵਿਰਸਾ ਸਿੰਘ ਵਲਟੋਹਾ ਦੇ ਉੱਪਰ ਅਕਾਲ ਤਖਤ ਸਾਹਿਬ ਨੇ ਅਕਾਲੀ ਦਲ ਨੂੰ ਐਕਸ਼ਨ ਲੈਣ ਲਈ ਕਿਹਾ ਸੀ ਤੇ ਕਿਹਾ ਸੀਗਾ ਵੀ ਇਹਨੂੰ 10 ਸਾਲ ਲਈ ਅਕਾਲੀ ਦਲ ਚੋਂ ਬਾਹਰ ਕੱਢ ਦਿਓ। ਤੇ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਲਈ ਅਕਾਲੀ ਦਲ ਚੋਂ ਬਾਹਰ ਫਿਰ ਕਰਨਾ ਪਿਆ। ਤੇ ਵਿਰਸਾ ਸਿੰਘ ਵਲਟੋਹਾ ਸਾਹਿਬ ਉਸ ਤੋਂ ਬਾਅਦ ਵੀ ਚੁੱਪ ਨਹੀਂ ਹੋਏ। ਉਸ ਤੋਂ ਬਾਅਦ ਉਹਨਾਂ ਨੇ ਕਈ ਸਾਰੀਆਂ ਆਡੀਓ ਰਿਕਾਰਡਿੰਗ ਜਿਹੜੀਆਂ ਨੇ ਉਹ ਕੱਢ ਕੱਢ ਕੇ ਜਾਰੀ ਕੀਤੀਆਂ ਨੇ, ਜਿਹਦੇ ਵਿੱਚ ਵੀਡੀਓ ਆਡੀਓ ਰਿਕਾਰਡਿੰਗਾਂ 'ਚ ਉਹਨਾਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਗਿਆਨੀ ਹਰਪ੍ਰੀਤ ਹੋਰੀ ਤੇ ਇਹ ਜਥੇਦਾਰ ਸਾਹਿਬਾਨ ਜਿਹੜੇ ਆ ਇਹ ਠੀਕ ਨਹੀਂ ਗੇ, ਇਹਨਾਂ ਦੀ ਬੋਲੀ ਮਾੜੀ, ਇਹਨਾਂ ਦਾ ਵਿਵਹਾਰ ਮਾੜਾ, ਇਹਨਾਂ ਦਾ ਸਾਰਾ ਕੁਝ ਮਾੜਾ। ਤੇ ਸੰਗਤ ਕਹਿ ਰਹੀ ਆ ਵੀ ਤੁਸੀਂ ਆਪਦੀ ਨਿੱਜੀ ਲੜਾਈ ਦੇ ਵਿੱਚ ਸਿੱਖ ਪੰਥ ਦਾ ਘਾਣ ਕਿਉਂ ਕਰ ਰਹੇ ਹੋ? ਸੰਗਤ ਕਹਿੰਦੀ ਹੈ ਕਿ ਤੁਸੀਂ ਅਕਾਲੀ ਦਲ ਵਾਲੇ ਆਪਦੀ ਨਿੱਜੀ ਕੁੜੱਤਣਾ ਜਥੇਦਾਰ ਸਾਹਿਬਾਨਾਂ ਨਾਲ ਕੱਢਣ ਦੇ ਲਈ ਤੁਸੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਛੋਟਾ ਕਿਉਂ ਕਰ ਰਹੇ ਹੋ? ਸਿੱਖ ਸੰਗਤ ਕਹਿੰਦੀ ਹੈ ਕਿ ਇੰਨੇ ਨੀਵੇਂ ਕੰਮ ਤੁਸੀਂ ਕਰੋਗੇ, ਇਹ ਕਦੀ ਅਸੀਂ ਸੋਚਿਆ ਹੀ ਨਹੀਂ ਸੀ। ਪਰ ਹੁਣ ਤੁਸੀਂ ਇਹ ਸਭ ਕੁਝ ਤੇ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ।